you. Mm -hmm. ਦਾਨਿਸ਼ ਮਹਾਜਨ ਜਿਸ ਨੂੰ 14 ਸਾਲ ਦੀ ਉਮਰ ਦੇ ਵਿੱਚ ਦਿਖਣਾ ਬੰਦ ਹੋ ਗਿਆ ਸੀ ਉਸਨੇ ਆਪਣੀ ਜ਼ਿੰਦਗੀ ਤੋੜ ਨਹੀਂ ਮੰਨੀ ਆਪਣੀ ਜ਼ਿੰਦਗੀ ਦੇ ਵਿੱਚ ਹਰ ਕੰਮ ਨੂੰ ਆਸਾਨ ਕਰਨ ਦੇ ਲਈ ਉਸ ਵੱਲੋਂ ਮਿਹਨਤ ਕੀਤੀ ਗਈ ਪੜ੍ਹ ਲਿਖ ਕੇ ਉਸ ਨੂੰ ਪੰਜਾਬ ਸਰਕਾਰ ਦੇ ਦਾਰੇ ਦੇ ਵਿੱਚ ਨੌਕਰੀ ਡਿਸੇਬਲ ਕੋਟੇ ਦੇ ਵਿੱਚ ਮਿਲ ਗਈ ਨੌਕਰੀ ਦੇ ਨਾਲ ਨਾਲ ਹੋਰ ਵੀ ਸਮਾਜਿਕ ਤੌਰ ਉੱਤੇ ਲੋਕ ਭਲਾਈ ਦੇ ਕੰਮ ਕਰਦਾ ਰਿਹਾ ਅੱਜ ਦਾਨਿਸ਼ ਮਹਾਜਨ ਜਿਹੜੇ ਪੰਜਾਬ ਸਰਕਾਰ ਦੇ ਦਾਰੇ ਦੇ ਵਿੱਚ ਸਖਤ ਮਿਹਨਤ ਅਤੇ ਲਗਾਵ ਦੇ ਨਾਲ ਕੰਮ ਕਰਕੇ ਅਪਸਰਾ ਦੇ ਵਿੱਚ ਆਪਣਾ ਨਾਮ ਬਣਾ ਰਿਹਾ ਹੈ ਉੱਥੇ ਹੀ ਦਾਨਿਸ਼ ਵੱਲੋਂ ਆਪਣਾ ਰੇਡੀਓ ਸਟੇਸ਼ਨ ਉਡਾਨ ਨਾਮ ਦਾ ਚਲਾਇਆ ਜਾ ਰਿਹਾ ਹੈ ਇਹ ਰੇਡੀਓ ਸਟੇਸ਼ਨ ਉਸ ਵੱਲੋਂ ਆਪਣੇ ਘਰ ਤੋਂ ਹੀ ਆਪਰੇਟ ਕੀਤਾ ਜਾ ਰਿਹਾ ਹੈ ਉਸ ਵੱਲੋਂ ਕਿਹਾ ਗਿਆ ਹੈ ਕਿ ਇਸ ਰੇਡੀਓ ਸਟੇਸ਼ਨ ਦੇ ਚਾਲਦੇ ਮੈਜਿਸੇਬਲ ਬੱਚਾਂ ਦੀ ਹਰ ਤਰ੍ਹਾਂ ਦੀ ਮਦਦ ਕਰਨਾ ਜਿਸ ਦੇ ਚਾਲਦੇ ਜਦੋਂ ਦਾਨਿਸ਼ ਮਹਾਜਨ ਦੇ ਨਾਲ ਸਾਡੇ ਚੈਨਲ ਵੱਲੋਂ ਖਾਸ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਮੈਨੂੰ ਰਾਸ਼ਟਰਪਤੀ ਭਵਨ ਤੋਂ 15 ਅਗਸਤ ਜੀਨਰ ਦੇ ਲਈ ਸੱਦਾ ਪੱਤਰ ਮਿਲਣਾ ਆਪਣੇ ਆਪ ਦੇ ਵਿੱਚ ਇੱਕ ਗਰਵ ਮਹਿਸੂਸ ਹੋਣ ਵਾਲੀ ਗੱਲ ਹੈ ਪੰਜਾਬ ਵਿੱਚ ਉਹ ਕੇਵਲ ਇਟੱਲੀ ਹੀ ਸੀ ਚੀਨਾ ਨੂੰ ਖਾਣੇ ਉੱਤੇ ਬੁਲਾਇਆ ਗਿਆ ਉਹਨਾਂ ਨੇ ਕਿਹਾ ਕਿ ਇਹ ਸੱਦਾ ਪੱਤਰ ਜੋ ਕਿ ਮੈਨੂੰ ਲੱਗਦਾ ਜਿਹੜੇ ਕੰਮ ਮੇਰੇ ਵੱਲੋਂ ਆਪਣੇ ਰੇਡੀਓ ਜੋ ਕਿ ਮੈਂ ਆਪਣੇ ਘਰ ਤੋਂ ਡਿਸੇਬਲ ਲੋਕਾਂ ਲਈ ਮੇਰੇ ਵੱਲੋਂ ਚਲਾਇਆ ਜਾਂਦਾ ਉਸ ਰੇਡੀਓ ਦੇ ਮਾਤਵ ਦੇ ਨਾਲ ਉਹਨਾਂ ਦੀ ਮਦਦ ਨੂੰ ਦੇਖਦਿਆਂ ਹੋਇਆ ਹੋ ਸਕਦਾ ਦਾਨਿਸ਼ ਨੇ ਕਿਹਾ ਕਿ ਸਾਨੂੰ ਸਹਾਨਭੂਤੀ ਨਹੀਂ ਸਾਨੂੰ ਸਾਡਾ ਹੱਕ ਚਾਹੀਦਾ ਹੈ ਜਿਸ ਦੇ ਚਲਦੇ ਦਾਨਿਸ਼ ਨੇ ਸਰਕਾਰ ਤੋਂ ਬਿੱਲ ਕੀਤਾ ਹੈ ਕਿ ਸਾਟੀਆਂ ਜੋ ਸਹੂਲਤਾ ਪਬਲਿਕਲੀ ਹੋਣ ਜਾਂ ਦਫ਼ਤਰਾਂ ਦੇ ਵਿੱਚ ਹੋਣ ਉਹ ਜਲਦ ਲਾਗੂ ਹੋਈਆਂ ਚਾਹੀਦੀਆਂ ਨੇ ਤਾਂ ਕਿ ਸਾਨੂੰ ਰੋਜ਼ਾਨਾ ਜੋ ਮੁਸ਼ਕਲਾਂ ਆਉਂਦੀਆਂ ਨੇ ਉਸ ਦਾ ਹੱਲ ਹੋ ਸਕੇ ਜਾਨੀ ਜੀ ਤੁਹਾਨੂੰ ਰਾਸ਼ਟਰਪਤੀ ਭਵਨ ਤੋਂ 15 ਅੰਦਰ ਨੂੰ ਜਿਹੜਾ ਡਿਨਰ ਤੇ ਬੁਲਾਇਆ ਗਿਆ ਸੀਗਾ ਇਨਵੀਟੇਸ਼ਨ ਜਿਹੜਾ ਆਇਆ ਸੀ ਕੀ ਕਹਿਣਾ ਚਾਹੋਗੇ ਇਹ ਬਹੁਤ ਮਜ਼ਾ ਆਇਆ ਸਰਪ੍ਰਾਈਜ਼ਿੰਗ ਹੀ ਮੇਰੇ ਲਈ ਅਸੀਂ ਸੋਚਿਆ ਨਹੀਂ ਹਰ ਕਿਸੇ ਦਾ ਸੁਪਨਾ ਹੁੰਦਾ ਕਿ ਇਹ ਪ੍ਰੈਜ਼ੀਡੈਂਟ ਹਾਊਸ ਜਾਈਏ ਤੇ ਜਦੋਂ ਸੁਪਨਾ ਮੇਰਾ ਪੂਰਾ ਹੋ ਰਿਹਾ ਸੀ ਤੇ ਆਪਣੇ ਆਪ ਦੇ ਵਿੱਚ ਬਹੁਤ ਹੀ ਜ਼ਬਰਦਸਤ ਫੀਲਿੰਗ ਸੀ ਤੇ ਦੇਖਿਆ ਕਿ ਜਿਹੜੇ ਕਿ ਡਿਸੇਬਲ ਬੱਚੇ ਨੇ ਦੁਕਾਨਾਂ ਕਹਿੰਦੀਆਂ ਅਸੀਂ ਕਾफी ਸਹੂਲਤਾਂ ਔਣ ਦਿੰਨੇ ਆਂ ਇੰਨੇ ਸਹੂਲਤਾਂ ਦਿੰਦੇ ਆਂ ਤੇ ਸਰਕਾਰ ਪੇਪਰ ਤੇ ਦਿੰਦੀ ਹੈ ਜੀ ਸਹੂਲਤਾਂ ਬਰਾਊਂ ਤੇ ਤੇ ਦਿਖਦੀਆਂ ਨਹੀਂ ਜਿੰਨੇ ਕੁ ਮਦ ਜਿਹੜੇ ਡਿਸੇਬਲ ਜਿਹੜੇ ਕਈ ਤੁਹਾਨੂੰ ਤੁਹਾਡੇ ਨਾਲ ਜੁੜੇ ਹੋਏ ਪਏ ਨੇ ਜਿਸਾਂ ਤੁਸੀਂ ਉਡਾਨ ਜਿਹੜਾ ਆਪਣਾ ਰੇਡੀਓ ਸਟੇਸ਼ਨ ਚਲਾਉਂਦੇ ਹੋ ਉਹਦੇ ਥਰੂ ਜੁੜੇ ਪਏ ਹੈਗੇ ਨੇ ਕਿੰਨੇ ਤੁਸੀਂ ਤੁਹਾਡੇ ਵੱਲੋਂ ਮਦਦ ਜੜੀ ਆ ਉਹਨਾਂ ਦੀ ਕੀਤੀ ਜਾਂਦੀ ਦੇਖੀ ਰਾਸ਼ਟਰਪਤੀ ਆਫਿਸ ਤੋਂ ਇਨਵੀਟੇਸ਼ਨ ਆਣਾ ਇਹ ਗਵਾਹੀ ਦਿੰਦੀ ਹੈ ਕਿ ਕਿਤੇ ਨਾ ਕਿਤੇ ਮੇਰੇ ਕੰਮ ਨੂੰ ਉਹਨਾਂ ਨੇ ਰੈਕਗਨਾਈਜ਼ ਕੀਤਾ ਮੈਂ ਤਾਂ ਉਹਦੇ ਲਈ ਕੋਈ ਅਪਲਾਈ ਕੀਤਾ ਨਹੀਂ ਤੇ ਔਰ ਸਭ ਤੋਂ ਜ਼ਿਆਦਾ ਖੁਸ਼ੀ ਇੱਕ ਐਕਟਿਵਿਸਟ ਦੀ ਸਭ ਤੋਂ ਜ਼ਿਆਦਾ ਖੁਸ਼ੀ ਇੱਕ ਐਕਟਿਵਿਸਟ ਨੂੰ ਉਦੋਂ ਹੁੰਦੀ ਹੈ ਜਦੋਂ ਉਹਦੀ ਐਫਰਟ ਨੂੰ ਕੋਈ ਰੈਕਗਨਾਈਜ਼ ਕਰਦਾ ਹੈ ਜਦੋਂ ਤੁਹਾਡੀਆਂ ਐਫਰਟਸ ਨੂੰ ਪ੍ਰੈਜ਼ੀਡੈਂਟ ਹਾਊਸ ਤੱਕ ਰੈਕਗਨਾਈਜ਼ ਕੀਤਾ ਜਾਏ ਤੇ ਆਪਣੇ ਆਪ ਚ ਵੱਡੀ ਗੱਲ ਹੈ ਅੱਜ ਤੱਕ ਆਪਾਂ ਪਿਛਲੇ ਲਗਭਗ 10-11 ਸਾਲਾਂ ਤੋਂ 50 ਹਜ਼ਾਰ ਤੋਂ ਜ਼ਿਆਦਾ ਡਿਸੇਬਲਡ ਬੱਚਿਆਂ ਨੂੰ ਇੰਡੀਆ ਤੇ ਇੰਡੀਆ ਤੋਂ ਬਾਹਰ ਬਾਬਤ ਕਰ ਚੁੱਕੇ ਹਾਂ। ਇਹ ਸਰਕਾਰ ਨੂੰ ਅਪੀਲ ਕੀ ਕਰੋਗੇ ਤੁਸੀਂ? ਸਰਕਾਰ ਨੂੰ ਮੈਂ ਇੱਕੋ ਹੀ ਅਪੀਲ ਕਰਨਾ ਚਾਹੁੰਦਾ ਕਿ ਡਿਸੇਬਲ ਦੀ ਪ੍ਰਗਤੀ ਉਦੋਂ ਤੱਕ ਨਹੀਂ ਹੋ ਸਕਦੀ ਜਦੋਂ ਤੱਕ ਉਹਨੂੰ ਪੋਲਿਟਿਕਸ 'ਚ ਇਨਕਲੂਡ ਨਹੀਂ ਕੀਤਾ ਗਿਆ। ਕਈ ਇਹੋ ਜਿਹੇ ਮੁੱਦੇ ਹੁੰਦੇ ਆ ਵਿਧਾਨ ਸਭਾ ਦੇ ਵਿੱਚ ਕਿਉਂਕਿ ਹਰ ਕਿਸੇ ਨੂੰ ਡਿਸੇਬਿਲਟੀ ਦੀ ਸਮਝ ਨਹੀਂ ਹੈ ਤੇ ਉਹ ਅਹੀ ਆਪਣੇ ਮੁੱਦੇ ਨਹੀਂ ਚੁੱਕ ਪਾਉਂਦੇ ਜਿਹੜਾ ਪਾਲਿਸੀ ਦੇ ਵਿੱਚ ਸਾਡੀ ਗੱਲਬਾਤ ਹੋਣੀ ਚਾਹੀਦੀ ਹੈ ਸਾਨੂੰ ਇਨਕਲੂਡ ਕਰਨਾ ਚਾਹੀਦਾ ਤਾਂ ਹੀ ਇਮਪਾਵਰਮੈਂਟ ਡਿਸੇਬਲ ਦੀ ਹੋ ਸਕਦੀ ਹੈ ਟੀਨਾਵਾਂ ਜੀ ਤੁਹਾਡਾ ਸਮਨਵਾਜ ਤੁਮ ਜੀ ਤੁਹਾਡਾ ਬੇਟਰ ਦੇਖਿਆ ਕਿ ਨੇਤਰਹੀਣਾ ਲੇਕਿਨ ਅੱਖਾਂ ਜਿਨ੍ਹਾਂ ਦੀਆਂ ਹੁੰਦੀਆਂ ਉਸ ਤੋਂ ਵੱਧ ਜਿਹੜੇ ਕੰਮ ਕਰਦੇ ਪਏ ਨੇ ਹੈਨਾ ਹਾਂ ਜੀ ਹਾਂ ਔਰ ਰਾਸ਼ਟਰਪਤੀ ਭਵਨ 15 ਅਗਸਤ ਨੂੰ ਇਹਨਾਂ ਨੂੰ ਡਿਨਰ ਤੇ ਵੀ ਬੁਲਾਇਆ ਗਿਆ ਸੀ ਹਾਂਜੀ ਕੀ ਕਰਨਾ ਚਾਹੋ ਬਹੁਤ ਅੱਛਾ ਲੱਗਿਆ ਬਹੁਤ ਪ੍ਰਾਉਡ ਲੱਗਿਆ ਬਾਕੀ ਜਦਾ ਇਸ ਨੂੰ ਉਹਨਾਂ ਨੇ ਬੁਲਾਇਆ ਤੇ ਉਹ ਆਹਦੇ ਕਿ ਆ ਸਾਰੇ ਲੋਕ ਬਹੁਤ ਖੁਸ਼ ਹੋਏ ਸਾਡੇ ਘਰ ਆਏ ਸਾਰੇ ਆਦੇ ਸਾਨੂੰ ਫੋਟ ਦਿਖਾਓ ਕਿ ਸਾਡੇ ਸ਼ਾਪਨ ਕੰਡੀ ਦਾ ਕੋਈ ਬੱਚਾ ਜਿੰਨੂੰ ਕਿ ਦਿਖਾਈ ਵੀ ਨਹੀਂ ਦਿੰਦਾ ਉਹ ਵੀ ਇੰਨੇ ਦੂਰ ਤੱਕ ਪਹੁੰਚ ਗਿਆ ਮੋਦੀ ਜਨ ਮੋਦੀ ਜੀ ਦੇ ਨਾਮ ਮੇਂ ਲੈ ਰਾਸ਼ਟਰਪਤੀ ਨਾਲ ਮਿਲਿਆ ਸਾਰੇ ਬਹੁਤ ਖੁਸ਼ ਹੋਏ ਸਾਡੇ ਘਰ ਆਏ ਕੰਗ੍ਰੈਚੁਲੇਸ਼ਨ ਦੇ ਬਰਾਉਡੋ ਜਦੋਂ ਬੱਚਾ ਨੇਤਰੀ ਹੋਣਾ ਸਾਰੇ ਕਹਿੰਦੇ ਵਿਚਾਰਾ ਕੀ ਕਰੇਗਾ ਕੀ ਕਰੇਗਾ ਤਾਂ ਵੀ ਇਹ ਆਪਣਾ ਵਿਚਾਰਾਪਨ ਛੱਡ ਕੇ ਸਾਰੇ ਕੰਮ ਕਰ ਦਿੱਤੇ ਆ ਸਾਰੇ ਗਾਮ ਪਿੰਡ ਦੇ ਲੋਕਾਂ ਦਾ ਵੀ ਕਰਦਾ ਮੁੰਡਿਆਂ ਦਾ ਵੀ ਕਰਦਾ ਇਸ ਤੱਕ ਸਾਨੂੰ ਅੱਛਾ ਲੱਗਿਆ ਕੀ ਕਿ ਉਡਾਨ ਸਟੇਸ਼ਨ ਵੀ ਘਰੋਂ ਦੀ ਇਹ ਚਲਾਉਂਦੇ ਆ ਹਾਂ ਹਾਂ ਜੀ ਹਾਂ ਜੀ ਰੇਡੀਓ ਦਾ ਵੀ ਚਲਾਉਂਦੇ ਆ ਔਰ ਕਈਆਂ ਨੇ ਨੌਕਰੀਆਂ ਵੀ ਦਵਾਈਆਂ ਕਾਫੀ ਲੋਕੀ ਆਂਦੇ ਹੀ ਆ ਤੇ ਜਾਂਦੇ ਮੈਰਿਜ ਵੀ ਕਰਵਾਈ ਸਭ ਦੀ ਕਾਫੀ ਲੋਕਾਂ ਨੇ ਨੌਕਰੀਆਂ ਮਿਲਵਾਈਆਂ ਔਰ ਸਾਡੇ ਪਠਾਨਕੋਟ ਕਈ ਇਹੋ ਜਿਹੇ ਬੱਚੇ ਹੈਗਾ ਜਿਨ੍ਹਾਂ ਵਿਚਾਰਿਆਂ ਨੂੰ ਕੁਝ ਪਤਾ ਹੀ ਨਹੀਂ ਸੀ ਇਹ ਹੈ ਕਿ ਹੁਣ ਕਾਫੀ ਬੱਚੇ ਆਂਦੇਗੇ ਉਹ ਰਾਨੋ ਇੱਕ ਕੁੜੀ ਉਹਨੇ ਪਠਾਨਕੋਟ ਦੀ ਨੌਕਰੀ ਕਰਦੀ ਬੀ ਸੀ ਨੇ ਜਿਸ ਤਰ੍ਹਾਂ ਤੁਹਾਨੂੰ ਲੱਗਦਾ ਆਪਣੇ ਬੱਚੇ ਦੇ ਅੱਛਾ ਲੱਗਦਾ ਪਰ ਉਹ ਹੁੰਦਾ ਕਿ ਚਲੋ ਆਪਣਾ ਕਰ ਲੈਂਦਾ ਕੰਮ ਸਾਡੇ ਦੇ ਅਧੀਨ ਹੈ ਨਹੀਂ ਸਾਡੇ ਇਹ ਕਿ ਚਲੋ ਖੁਦ ਕ ਆਪਣਾ ਕੰਮ ਕਰ ਲੈ ਇਹ ਅੱਛਾ ਲੱਗਦਾ ਕਿ ਆਪਣਾ ਆਪਣੇ ਸੰਭਾਲ ਲੇਦਾ ਕਿ ਉਹਨਾਂ ਸਾਨੂੰ ਇਹ ਨਹੀਂ ਹੈ ਕਿ ਆਪਣਾ ਕੰਮ ਨਹੀਂ ਕਰ ਸਕਦਾ